ਜਿੱਥੇ ਪੰਜਾਬ ਦੇ ਵਿੱਚ ਅਸੀਂ ਲਗਾਤਾਰ manrega ਕਾਮਿਆਂ ਦੀ ਦਿਹਾੜੀ ਦੇ ਵਿੱਚ ਵਾਧਾ ਕਰਾਉਣ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਹਾਂ ਤੇ ਉਹਨਾਂ ਨੂੰ ਸਾਰਾ ਸਾਲ ਕੰਮ ਮਿਲੇ, ਇਸ ਗੱਲ ਦੀ ਡਿਮਾਂਡ ਲਗਾਤਾਰ ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਪੰਜਾਬ ਦੇ ਸਰਕਾਰ ਦੇ ਐਮਐਲਏ ਆ, ਉਹਨਾਂ ਅੱਗੇ ਰੱਖੀ ਜਾ ਰਹੀ ਹੈ। ਪਰ manrega ਦੀ ਇਹਨਾਂ ਮੰਗਾਂ ਨੂੰ ਮੰਨਣਾ ਤਾਂ ਦੂਰ ਦੀ ਗੱਲ ਹੈ, ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਵੱਲੋਂ manrega ਦੇ ਕੰਮ ਨੂੰ ਪੂਰਨ ਤੌਰ ਤੇ ਬੰਦ ਕਰਨ ਦੇ ਵੱਲ ਨੂੰ ਇੱਕ ਨਵਾਂ ਰਾਹ ਕੱਢ ਦਿੱਤਾ ਗਿਆ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੰਮ ਕਰਦੇ manrega ਮਜ਼ਦੂਰਾਂ ਤੇ ਮੇਟਾਂ ਦੇ ਵੱਲੋਂ ਲਗਾਤਾਰ ਫੋਨ ਆ ਰਿਹਾ ਤਾਂ ਉਹਨਾਂ ਦਾ ਸੁਨੇਹਾ ਲਗਾਤਾਰ ਆ ਰਿਹਾ ਵੀ ਅਸੀਂ ਹੁਣ ਕੀ ਕਰੀਏ, ਵੀ ਸਾਡਾ ਕੰਮ ਬੰਦ ਹੈ। ਜਿੱਥੇ ਕਿਉਂਕਿ ਸਰਕਾਰ ਇਹ ਕਾਨੂੰਨ ਬਣਿਆ ਵੀ ਘੱਟੋ ਘੱਟ 100 ਦਿਨ ਦੀ ਗਰੰਟੀ ਦਾ ਰੁਜ਼ਗਾਰ ਜ਼ਰੂਰ ਮਿਲੂਗਾ, 365 ਦਿਨਾਂ ਦੇ ਵਿੱਚੋਂ 100 ਦਿਨ ਤਾਂ ਗਰੰਟੀ ਦੇ ਨਾਲ ਰੁਜ਼ਗਾਰ ਮਿਲੂਗਾ। ਪਰ ਇੱਥੇ ਇਹ ਗੱਲ ਕਿਤੇ ਨਹੀਂ ਲਿਖੀ ਗਈ ਵੀ 100 ਦਿਨ ਤੋਂ ਬਾਅਦ ਰੁਜ਼ਗਾਰ ਨਹੀਂ ਦਿੱਤਾ ਜਾਊਗਾ। ਪਰ ਮਹਿਕਮਾ ਇਸ ਗੱਲ ਦਾ ਲਾਹਾ ਲੈਂਦਾ ਹੋਇਆ 100 ਦਿਨ ਤੋਂ ਬਾਅਦ ਜਿਹੜਾ ਹੈ ਕਿਸੇ ਮਜ਼ਦੂਰ ਨੂੰ ਕੰਮ ਨਹੀਂ ਦਿੰਦਾ। ਇਸੇ ਗੱਲ ਨੂੰ ਚੱਲਦਿਆਂ ਹੋਇਆਂ ਜਿਹੜੇ manrega ਦੇ ਵਿੱਚ ਕੰਮ ਕਰਦੇ ਮੇਟ ਹੈ, ਜਿਨ੍ਹਾਂ ਦੇ 100 ਦਿਨ ਹੋ ਜਾਂਦੇ ਆ, 100 ਦਿਨ ਤੋਂ ਬਾਅਦ ਜਿਹੜਾ ਆ ਉਹਨਾਂ ਦੇ ਕੰਮ ਦੇ ਉੱਪਰ ਜਿਹੜੀ ਹੈ ਹੁਣ ਗਾਜ ਡਿੱਗਣ ਦੇ ਵੱਲ ਨੂੰ ਜਾਣ ਲੱਗੀ ਹੈ, ਕਿਉਂਕਿ ਲਗਾਤਾਰ ਅਟੈਂਡੈਂਸ ਉਹਨਾਂ ਦੇ ਵੱਲੋਂ ਲਗਾਈ ਜਾਂਦੀ ਹੈ, ਉਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਸਾਰੇ ਕੰਮ ਕਰਵਾਏ ਜਾਂਦੇ ਹੈ, ਅਲੱਗ-ਅਲੱਗ ਅਦਾਰਿਆਂ ਦੇ ਵਿੱਚ ਕੰਮ ਮਿਲੇ, ਉਹਦੇ ਵਿੱਚ ਵੀ manrega ਦੇ ਮੇਟਾਂ ਦਾ ਇੱਕ ਅਹਿਮ ਰੋਲ ਹੁੰਦਾ ਹੈ। ਪਰ ਪੰਜਾਬ ਸਰਕਾਰ ਨੇ ਜਿਹੜੀ ਹੁਣ ਇਹ ਗਾਜ ਗੇਰੀ ਹੈ, ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਕੰਮ ਕਰਦੇ manrega ਮਜ਼ਦੂਰਾਂ ਨੂੰ ਕੰਮ ਮਿਲਣਾ ਬੰਦ ਹੋ ਜਾਵੇਗਾ। ਲਗਭਗ ਪਿਛਲੇ 7-8 ਮਹੀਨਿਆਂ ਤੋਂ ਬੰਦ ਹੋ ਗਿਆ। ਪਿਛਲੇ ਦਿਨਾਂ ਮੈਂ ਵੀਡੀਓ ਸਾਂਝੀ ਵੀ ਕੀਤੀ ਸੀਗੀ ਤੇ ਸਾਫ਼ ਇਹ ਦੱਸਿਆ ਸੀਗਾ ਤੁਹਾਨੂੰ, ਬਾਰ-ਬਾਰ ਇਹ ਗੱਲ ਤੁਹਾਨੂੰ ਦੱਸ ਰਹੇ ਹਾਂ ਕਿ manrega ਨੂੰ ਬਚਾਉਣ ਦੇ ਲਈ ਲੜਨੇ ਪੈਣਾ, ਸਰਕਾਰ ਦੀ ਨੀਤ ਨਹੀਂ ਹੈ manrega ਨੂੰ ਚਲਾਇਆ ਜਾਵੇ, ਕਿਉਂਕਿ ਸਰਕਾਰ ਲਗਾਤਾਰ ਸ਼ਹਿਰਾਂ ਨੂੰ ਡਿਵੈਲਪਮੈਂਟ, ਚਾਹੇ ਕੇਂਦਰ ਦੀ ਸਰਕਾਰ ਰਹੀ ਹੋਵੇ, ਮੇਕ ਇਨ ਇੰਡੀਆ ਦੇ ਨਾਂ ਦੇ ਉੱਪਰ, ਸਮਾਰਟ ਸਿਟੀਆਂ ਦੇ ਨਾਂ ਦੇ ਉੱਪਰ ਸ਼ਹਿਰ ਬਣਾਉਣਾ ਚਾਹੁੰਦੇ ਹੈ, ਪਿੰਡਾਂ ਦੀ ਡਿਵੈਲਪਮੈਂਟ ਦੇ ਵੱਲ ਨੂੰ ਕਿਤੇ ਹੀ ਧਿਆਨ ਨਹੀਂ। ਤੇ ਚਾਹੇ ਪੰਜਾਬ ਦੇ ਵਿੱਚ ਆਈ ਹੋਈ ਸਰਕਾਰ, ਉਹਦਾ ਵੀ ਧਿਆਨ ਇਸ ਲੈਂਡ ਪੂਲਿੰਗ ਪਾਲਿਸੀ ਇਸੇ ਕਰਕੇ ਲੈ ਕੇ ਆਈ ਵੀ ਸ਼ਹਿਰ ਡਿਵੈਲਪ ਕਰਨੇ ਆ ਅਸੀਂ, ਵੱਡੇ ਵੱਡੇ ਹੋਰ ਵੱਡੇ ਵੱਡੇ ਸ਼ਹਿਰ ਬਣਾਉਣੇ ਆ, ਮੋਲ ਬਣਾਉਣੇ ਆ, ਤੇ ਪਿੰਡਾਂ ਦੇ ਵੱਲ ਨੂੰ ਕੋਈ ਧਿਆਨ ਨਹੀਂ। ਜਦਕਿ ਪੰਜਾਬ ਪਿੰਡਾਂ ਦਾ ਸੂਬਾ ਹੈ, ਪਿੰਡਾਂ ਦੇ ਉੱਪਰ ਨਿਰਭਰ ਹੈ ਪੰਜਾਬ ਦਾ ਸਾਰਾ, ਜਿਹੜਾ ਕਹਿ ਲਈਏ ਵੀ ਪੰਜਾਬ ਦਾ ਟੋਟਲ ਸੰਘੀ ਢਾਂਚਾ। ਪਰ ਪਿੰਡਾਂ ਦੇ ਵਿੱਚ ਕੰਮ ਕਰਦੇ ਮਜ਼ਦੂਰ, ਜਿਨ੍ਹਾਂ ਦੇ ਲਈ ਰੋਜੀ ਰੋਟੀ ਦਾ ਕੋਈ ਹੋਰ ਵਸੀਲਾ ਨਹੀਂ ਹੈ, manrega ਇੱਕ ਅਹਿਮ ਉਹਨਾਂ ਦੇ ਲਈ ਰੁਜ਼ਗਾਰ ਦਾ ਸੰਸਾਧਨ ਸੀਗਾ, ਪਰ ਹੁਣ manrega ਦੇ ਉੱਪਰ ਲਗਾਤਾਰ ਗਾਜ਼ ਗਿੱਜੀ ਜਾ ਰਹੀ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਪੂਰੇ ਪੰਜਾਬ ਦੇ ਮਜ਼ਦੂਰਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ, ਕਿਉਂਕਿ ਪੂਰੇ ਪੰਜਾਬ 'ਚ ਅਸੀਂ ਕਨਵੈਨਸ਼ਨਾਂ ਕਰਕੇ ਕੋਸ਼ਿਸ਼ ਕੀਤੀ ਵੀ ਇਕੱਲਾ ਹੁਸ਼ਿਆਰਪੁਰ ਜ਼ਿਲ੍ਹਾ ਨਾ ਜਥੇਬੰਦ ਕਰਕੇ ਇੱਥੇ ਸੰਘਰਸ਼ ਕਰਦੇ ਰਹੀਏ, ਬਾਕੀ ਜ਼ਿਲ੍ਹਿਆਂ ਤੱਕ ਵੀ ਪਹੁੰਚ ਕੀਤੀ ਜਾਵੇ ਤੇ ਇਕੱਠੇ ਹੋ ਕੇ ਇੱਕ ਬਜਮਾ ਜਿਹੜਾ ਘੋਲ ਪੂਰੇ ਪੰਜਾਬ ਦੇ ਵਿੱਚ ਲੜਿਆ ਜਾਵੇ, ਤਾਂ ਕਿ manrega ਦੇ ਵਿੱਚ ਕੰਮ ਕਰਦੇ ਜਿੰਨੇ ਵੀ ਮਜ਼ਦੂਰ ਹੈ ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਕਰਾਇਆ ਜਾ ਸਕੇ, ਇੰਨਾ ਕੁ ਵਾਧਾ ਹੋਵੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਗੁਜ਼ਰ ਬਸਰ ਹੋਵੇ। ਉਹਦੇ ਨਾਲ ਹੀ 365 ਦਿਨ, ਪੂਰਾ ਸਾਲ ਜਿਹੜਾ ਆ manrega ਦੇ ਵਿੱਚ, ਜਿਹੜਾ manrega ਦੇ ਵਿੱਚ ਕੰਮ ਕਰਦਾ ਮਜ਼ਦੂਰ ਹੈ, ਜਿੰਨੇ ਦਿਨ ਉਹ ਕੰਮ ਕਰਨਾ ਚਾਹੁੰਦਾ, ਉਨੇ ਦਿਨ ਉਹਨੂੰ ਜਿਹੜਾ manrega ਦੇ ਵਿੱਚ ਕੰਮ ਮਿਲੇ, ਮਤਲਬ ਕਿ ਸਾਰਾ ਸਾਲ manrega ਦਾ ਕੰਮ ਮਜ਼ਦੂਰ ਨੂੰ ਕਰਨ ਦੇ ਲਈ ਮਿਲੇ। ਇਹਦੇ ਲਈ ਵੀ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਤੇ ਸਰਕਾਰ ਨੂੰ ਲਗਾਤਾਰ ਇਹ ਕਹਿ ਰਹੇ ਹਾਂ ਵੀ ਬਜਟ ਦੇ ਵਿੱਚ ਲਗਾਤਾਰ, manrega ਦੇ ਬਜਟ ਦੇ ਵਿੱਚ ਲਗਾਤਾਰ ਬੜ੍ਹੋਤਰੀ ਕੀਤੀ ਜਾਵੇ, ਤਾਂ ਕਿ ਪਿੰਡਾਂ ਦੇ ਵਿੱਚ ਵਸਦੇ ਗਰੀਬੜੇ ਲੋਕਾਂ ਨੂੰ, ਜਿਹੜੇ ਬੇਜ਼ਮੀਨੇ ਹੈ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਗੁਜ਼ਾਰਾ ਕਰਦੇ ਆ, ਉਹਨਾਂ ਨੂੰ manrega ਦੇ ਜ਼ਰੀਏ ਆਪਣੀ ਜ਼ਿੰਦਗੀ ਚੰਗੀ ਕਰਨ ਦੇ ਲਈ, ਆਪਣੀ ਜ਼ਿੰਦਗੀ ਕਹਿ ਲਈਏ ਵੀ ਗੁਜ਼ਰ ਬਸਰ ਕਰਨ ਜੋਗਾ ਹੀ ਕੋਈ ਨਾ ਕੋਈ ਜਿਹੜਾ ਪ੍ਰਬੰਧ ਮਿਲਿਆ ਰਵੇ। ਪਰ ਸਰਕਾਰ ਲਗਾਤਾਰ ਪਿੱਛੇ ਨੂੰ ਜਾ ਰਹੀ ਹੈ। ਇਸੀ ਗੱਲ ਨੂੰ ਲੈ ਕੇ ਕੱਲਾ ਅਸੀਂ ਇਹ ਨਹੀਂ ਵੀ ਹੁਣ ਸਰਕਾਰ ਇਹ manrega ਨੂੰ ਬੰਦ ਕਰ ਰਹੀ ਹੈ ਤੇ ਅਸੀਂ ਘਾਬਰ ਕੇ ਘਰਾਂ ਦੇ ਵਿੱਚ ਬੈਠ ਜਾਈਏ। ਘਾਬਰ ਕੇ ਘਰਾਂ ਦੇ ਵਿੱਚ ਬੈਠਣ ਦਾ ਵੇਲਾ ਨਹੀਂ ਹੈ। ਜਿੰਨਾ ਲੜਾਂਗੇ, ਜਿੰਨਾ ਸੰਘਰਸ਼ ਕਰਾਂਗੇ, ਉਨਾ ਹੀ ਸਾਨੂੰ ਜਿਹੜਾ ਆ ਪ੍ਰਾਪਤ ਹੋਣਾ, ਕਿਉਂਕਿ manrega ਲੜਦੀਆਂ ਧਿਰਾਂ ਨੇ, ਖੱਬੇ ਪੱਖੀਆਂ ਨੇ, ਜਿਹੜੇ ਕਾਮਰੇਡਾਂ ਨੇ ਲਗਾਤਾਰ ਮਿਹਨਤਾਂ ਮਾਰੀਆਂ, ਜਿਨ੍ਹਾਂ ਨੇ ਪਾਲਿਸੀ ਲਿਆਂਦੀ ਤੇ ਕਾਂਗਰਸ ਦੇ ਉੱਪਰ ਪ੍ਰੈਸ਼ਰ ਬਣ ਕੇ ਇਹਨੂੰ ਹੋਂਦ ਦੇ ਵਿੱਚ ਲੈ ਕੇ ਆਏ ਤੇ ਲਗਾਤਾਰ ਵੱਡੀ ਗਿਣਤੀ ਪੂਰੇ ਭਾਰਤ ਦੇ ਮਜ਼ਦੂਰਾਂ ਨੂੰ ਕੰਮ ਮਿਲਿਆ ਇਹਦੇ ਤਹਿਤ। ਤੇ ਹੁਣ ਵੀ ਲੋੜ ਇਹ ਹੈ ਵੀ ਕਿਉਂਕਿ ਲੜਦੀਆਂ ਧਿਰਾਂ ਦੇ ਵੱਲੋਂ ਹੀ ਇਹ ਪਾਲਿਸੀ ਲਿਆਈ ਗਈ, ਸਕੀਮ ਲਿਆਈ ਗਈ ਤੇ ਉਹਨਾਂ ਦਾ ਹੀ ਇੱਕ ਰੋਲ ਹੋਣਾ ਇਹਨੂੰ ਬਚਾਏ ਰੱਖਣ ਦੇ ਲਈ। ਪਰ ਉਹ ਲੜਦੀਆਂ ਧਿਰਾਂ ਕੋਈ ਆਮ ਸਧਾਰਨ ਨਹੀਂ ਹੁੰਦੇ, ਤੁਹਾਡੇ ਵਰਗੇ ਲੋਕ ਹੀ ਆ ਜਿਹੜੇ manrega ਦੇ ਵਿੱਚ ਕੰਮ ਕਰਦੇ ਆ, ਉਹੀ ਲੜਦੀਆਂ ਧਿਰਾਂ ਆ ਵੀ ਉਹ ਲੋਕ ਜਿਹੜੇ ਆ ਇਕੱਠੇ ਹੋ ਜਾਣ ਆਪਣੀ ਪਿੰਡ ਦੇ ਵਿੱਚ ਲੱਗੇ ਹੋਏ manrega ਦੇ ਕੰਮ ਨੂੰ ਬਚਾਉਣ ਦੇ ਲਈ, ਆਪਣੇ ਬਲਾਕ ਦੇ ਵਿੱਚ ਲੱਗੇ ਹੋਏ manrega ਦੇ ਅੱਡ-ਅੱਡ ਪਿੰਡਾਂ ਦੇ ਵਿੱਚ ਕੰਮ ਕਰਦੇ ਮਜ਼ਦੂਰਾਂ ਦੇ ਕੰਮ ਨੂੰ ਬਚਾਉਣ ਦੇ ਲਈ ਉਹ ਸਾਰੇ ਇਕੱਠੇ ਹੋ ਕੇ ਹੰਭਲਾ ਮਾਰਨ ਤੇ ਉਹਨਾਂ ਦੀਆਂ ਹੀ ਇਹ ਲੜਦੀਆਂ ਧਿਰਾਂ ਤਕੜੀਆਂ ਹੋਣੀਆਂ ਆ। ਤੇ ਆਉਣ ਵਾਲੇ ਸਮੇਂ 'ਚ ਅਸੀਂ manrega ਵਰਕਰ ਯੂਨੀਅਨ ਦੇ ਵੱਲੋਂ ਨਵਾਂ ਜਿਹੜਾ ਹੈ, ਕਿਉਂਕਿ ਸੰਯੁਕਤ ਵਿਕਾਸ ਕਮਿਸ਼ਨਰ ਜਿਹੜਾ ਚੰਡੀਗੜ੍ਹ ਬੈਠਦਾ ਹੈ, ਉਹਨੂੰ ਡੈਪੂਟੇਸ਼ਨ ਤੌਰ ਤੇ ਪੂਰੇ ਪੰਜਾਬ ਦੇ ਜਥੇਬੰਦੀ ਦੇ ਅਹੁਦੇਦਾਰਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਰੱਖੜੀ ਤੋਂ ਬਾਅਦ ਹੀ ਜਿਹੜਾ ਇੱਕ ਡੈਪੂਟੇਸ਼ਨ ਮਿਲਣ ਜਾ ਰਹੇ ਆ ਤੇ ਡੈਪੂਟੇਸ਼ਨ ਤੋਂ ਬਾਅਦ ਪੂਰੇ ਪੰਜਾਬ ਪੱਧਰ ਦੇ ਵਿੱਚ ਜ਼ਿਲ੍ਹਾ ਪੱਧਰੀ ਵੱਡੇ ਐਕਸ਼ਨਾਂ ਦਾ ਐਲਾਨ ਕਰਾਂਗੇ, ਕਿਉਂਕਿ ਮੀਟਿੰਗ ਕਰਕੇ ਅਗਲਾ ਐਲਾਨ ਤੁਹਾਡੇ ਤੱਕ ਪਹੁੰਚ ਜਾਣਾ। ਪਰ ਤੁਹਾਡੀ ਤਿਆਰੀ ਹੈ, ਤੁਹਾਡੇ ਲਈ ਥੋੜ੍ਹਾ ਜਿਹਾ ਹੈ ਵੀ ਕਿਉਂਕਿ ਲੜੇ ਬਗੈਰ ਕੁਝ ਨਹੀਂ ਹੋਣਾ, ਤੁਹਾਨੂੰ ਹੀ ਲੜਨੇ ਪੈਣਾ। ਪਿੰਡਾਂ ਦੇ ਵਿੱਚ ਜਿਹੜੇ ਲੋਕ ਅਸੀਂ ਜਿੰਨਾ ਕਿ ਯਤਨ ਕਰਦੇ ਰਹੇ ਹਾਂ, ਲਗਾਤਾਰ ਦਿਹਾੜੀ ਵਧਾਉਣ ਦੇ ਲਈ ਸੰਘਰਸ਼ ਕੀਤਾ, ਦਿਹਾੜੀ ਕਾਫੀ ਹੱਦ ਤੱਕ ਵਧੀ ਵੀ, ਅੱਜ ਪੰਜਾਬ ਦੇ ਵਿੱਚ 346 ਰੁਪਏ ਦਿਹਾੜੀ ਹੈ। ਪਰ ਹੁਣ ਸਰਕਾਰ ਦੀ ਸਿੱਧੇ ਗਾਜ ਹੈ ਵੀ manrega ਦਾ ਕੰਮ ਹੁਣ ਬੰਦ ਹੀ ਹੋ ਜੇ, ਜੰਗਲਾਤ ਦੇ ਵਿੱਚ ਬੰਦ ਹੋ ਜੇ, ਨਹਿਰ ਦੇ ਵਿੱਚ ਬੰਦ ਹੋ ਜੇ, ਸੜਕਾਂ ਤੇ, ਰੇਲਵੇ ਟਰੈਕਾਂ ਤੇ ਸਾਰਾ ਬੰਦ ਹੋ ਜੇ। ਪੰਚਾਇਤਾਂ ਦੇ ਵਿੱਚ ਗ੍ਰਾਂਟਾਂ ਕਿੰਨੀਆਂ ਕੁ ਆਉਂਦੀਆਂ ਆ, ਉਹ ਤਾਂ ਨਾ ਮਾਤਰ ਹੀ ਕੰਮ ਹੈਗਾ ਆ। ਪਰ ਇਹ ਸਾਰੇ ਢਾਂਚੇ ਨੂੰ ਬਚਾਏ ਰੱਖਣ ਦੇ ਲਈ ਹੁਣ ਵੱਡਾ ਪੰਜਾਬ ਦੇ ਵਿੱਚ manrega ਨੂੰ ਸਕੀਮ ਨੂੰ ਬਚਾਉਣ ਦੇ ਲਈ, ਸਾਰਾ ਕੰਮ ਚਲਾਏ ਰੱਖਣ ਦੇ ਲਈ ਤੇ ਜਿਹੜੇ ਅਲੱਗ-ਅਲੱਗ ਜਿਹੜੇ ਥੋਪੇ ਜਾ ਰਹੇ ਆ ਕਾਨੂੰਨ, ਜਿਹਦੇ ਨਾਲ manrega ਦੇ ਵਿੱਚ ਕੰਮ ਕਰਦੇ ਮਜ਼ਦੂਰਾਂ ਨੂੰ ਤੇ ਮੇਟਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ, ਅਜਿਹੀਆਂ ਪਾਲਿਸੀਆਂ ਨੂੰ ਰੱਦ ਕਰਾਇਆ ਜਾ ਸਕੇ, ਉਹਦੇ ਲਈ ਇੱਕ ਵੱਡਾ ਅੰਦੋਲਨ ਪੰਜਾਬ ਦੇ ਵਿੱਚ ਖੜ੍ਹਾ ਕੀਤਾ ਜਾ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਵਿਕਾਸ ਕਮਿਸ਼ਨਰ ਨੂੰ ਮਿਲ ਕੇ ਇੱਕ ਡੈਪੂਟੇਸ਼ਨ ਦੇਵਾਂਗੇ। ਇਹ ਜਿਹੜੀਆਂ ਮੁਸ਼ਕਲਾਂ ਪਿੰਡਾਂ ਦੇ ਵਿੱਚ ਆ ਰਹੀਆਂ ਹੈ, ਉਹ ਸਾਂਝੀਆਂ ਕਰਾਂਗੇ। ਉਹਦੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਅਗਲੀ ਮੀਟਿੰਗ ਕਰਕੇ ਸੱਦਾ ਦੇਵਾਂਗੇ ਤੇ ਤੁਸੀਂ ਤਿਆਰ ਹੋ ਜਾਓ। ਜਿਹੜੇ ਵੀ manrega ਦੇ ਮੇਟਾਂ ਤੱਕ ਇਹ ਗੱਲ ਪੁੱਜਦੀ ਹੈ, ਉਹ ਆਪਸੀ ਜਿੰਨੇ ਵੀ ਜਥੇਬੰਦੀ ਦੇ ਆਗੂ ਹੈ, ਬਲਾਕ ਦੇ ਪ੍ਰਧਾਨ ਹੈ, ਤਹਿਸੀਲਾਂ ਦੇ ਪ੍ਰਧਾਨ ਹੈ, ਜ਼ਿਲ੍ਹਿਆਂ ਦੇ ਪ੍ਰਧਾਨ ਹੈ, ਉਹਨਾਂ ਤੱਕ ਸੰਪਰਕ ਕਰੋ ਤਾਂ ਕਿ ਹਰ ਪਿੰਡ ਦੇ ਵਿੱਚ ਜਿਹੜੀ ਹੈ manrega ਦੀ ਜਥੇਬੰਦੀ, ਹਰ ਪਿੰਡ ਦੇ ਵਿੱਚ manrega ਦੇ ਕਾਰਕੁਨ ਹੈ ਜਿਹੜੇ ਉਹ ਹੈ ਆ, ਉਹ ਜਥੇਬੰਦ ਹੋਣ, ਜਥੇਬੰਦ ਕਰਕੇ ਵੱਡਾ ਜਿਹੜਾ ਹੈ ਅੰਦੋਲਨ ਲੜ ਸਕੀਏ। ਜੇ ਲੋਕ ਵੱਧ ਤੋਂ ਵੱਧ ਇਕੱਠੇ ਹੋਣਗੇ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਘਰਸ਼ ਦੇ ਵਿੱਚ ਸ਼ਾਮਲ ਹੋਏਗੇ, ਤਾਂ ਹੀ manrega ਦੀ ਸਕੀਮ ਨੂੰ ਬਚਾਇਆ ਜਾ ਸਕਦਾ, ਤਾਂ ਹੀ ਜਿਹੜਾ ਹੈ manrega ਦੀ ਦਿਹਾੜੀਆਂ ਦੇ ਵਿੱਚ ਵਾਧਾ ਕਰਾਇਆ ਜਾ ਸਕਦਾ, ਤਾਂ ਹੀ ਜਿਹੜਾ ਹੈ manrega ਦੇ ਵਿੱਚ ਕੰਮ ਕਰਦੇ ਜਿੰਨੇ ਵੀ ਮਜ਼ਦੂਰ ਤੇ ਮੇਟਾਂ ਹੈ ਉਹਨਾਂ ਦੇ ਭਵਿੱਖ ਨੂੰ ਬਚਾਇਆ ਜਾ ਸਕਦਾ। ਇਹ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ Dharminder Mukerian ਦੇ ਉੱਤੇ ਤੇ ਆਸ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋਗੇ ਤਾਂ manrega ਦੇ ਹਰ ਇੱਕ ਉਸ ਵਰਕਰ ਤੱਕ, ਹਰ ਇੱਕ ਮਜ਼ਦੂਰ ਤੱਕ ਪੁੱਜਦਾ ਕਰੋਗੇ ਜਿਹਦੇ ਲਈ manrega ਇੱਕ ਰੋਜੀ ਰੋਟੀ ਦਾ ਆਖਰੀ ਜ਼ਰੀਆ ਹੈ, ਕਿਉਂਕਿ manrega ਦੇ ਵਿੱਚ ਬਹੁਤ ਘੱਟ ਲੋਕ ਜਿਹੜੇ ਹੈਗੇ ਆ ਜਿਨ੍ਹਾਂ ਕੋਲ ਸਮਾਰਟਫੋਨ ਜਾਂ ਇਹ ਜਿਹੀਆਂ ਚੀਜ਼ਾਂ ਪੁੱਜਦੀਆਂ ਹੈ। ਪਰ ਫਿਰ ਵੀ ਯਤਨ ਕਰੋ ਵੀ ਉਹ ਕਿਸੇ ਤਰੀਕੇ ਦੇ ਨਾਲ ਜਿਹੜਾ ਇਹਨਾਂ ਸੰਘਰਸ਼ਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਸ਼ਾਮਲ ਹੋ ਸਕਣ ਤੇ ਉਹਨਾਂ ਦੇ ਲਈ ਬਹੁਤਾ ਵੀ ਘਾਬਰਨ ਦੀ ਲੋੜ ਨਹੀਂ। ਜੇ ਲੜਾਂਗੇ ਤੇ manrega ਦੀ ਸਕੀਮ ਨੂੰ ਬਚਾਏ ਵੀ ਰੱਖ ਸਕਾਂਗੇ, ਜੇ ਲੜੇ ਆ ਤੇ ਦਿਹਾੜੀ ਨੂੰ ਵਧਾ ਕੇ ਇੱਥੇ ਤੱਕ ਲਿਆਏ ਆ ਤੇ ਆਉਣ ਵਾਲੇ ਸਮੇਂ 'ਚ ਹੋਰ ਲੜਾਂਗੇ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਅਸੀਂ ਕਿਹਾ ਸੀਗਾ ਤੇ ਉਹਨਾਂ ਨੇ bhagwant mann ਨੇ ਇਹ ਵੀ ਕਿਹਾ ਸੀਗਾ ਵੀ ਅਸੀਂ ਜਦੋਂ ਸੱਤਾ ਦੇ ਵਿੱਚ ਆਵਾਂਗੇ ਤੇ manrega ਦੀ ਦਿਹਾੜੀ ਵਿੱਚ ਆਪਣਾ ਬਣਦਾ ਹਿੱਸਾ ਪਾਵਾਂਗੇ, ਪਰ ਪੰਜਾਬ ਸਰਕਾਰ ਇਹਦੇ ਉਲਟ ਜਾ ਰਹੀ ਹੈ, manrega ਦੇ ਵਿੱਚ ਲਗਭਗ ਕੰਮ ਨੂੰ ਬੰਦ ਕਰਨ ਵਾਲੇ ਪਾਸੇ ਨੂੰ। ਜਿਹੜਾ ਕਰਪਸ਼ਨ ਦਾ ਰੌਲਾ ਹੈ ਉਹ ਸਰਕਾਰ ਦੀ ਆਪਣੀ ਨਲਾਇਕੀ ਹੈ, ਆਪਣੇ ਅਫਸਰਾਂ ਦੀ ਨਲਾਇਕੀ ਹੈ, ਜਿਹਦੇ ਕਰਕੇ ਪ੍ਰੋਬਲਮ ਆ ਰਹੀ ਹੈ ਤੇ ਇਹਦਾ ਜਿਹੜਾ ਹੈ ਸਾਰਾ ਚਿੱਕੜ, ਇਹਦਾ ਸਾਰਾ ਜਿਹੜਾ ਹੈ ਨੁਕਸਾਨ ਜਿਹੜਾ ਹੈ manrega ਦੇ ਮਜ਼ਦੂਰਾਂ ਤੇ ਨਹੀਂ ਅਸੀਂ ਪੈਣ ਦੇਵਾਂਗੇ। ਇਹਦੇ ਲਈ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਉਲੀਕਾਂਗੇ ਤੇ manrega ਦੀ ਦਿਹਾੜੀ 'ਚ ਵੀ ਵਾਧਾ ਕਰਾਵਾਂਗੇ, ਦਿਨਾਂ ਦੇ ਵਿੱਚ ਵੀ ਵਾਧਾ ਕਰਾਵਾਂਗੇ ਤੇ ਆਉਣ ਵਾਲੇ ਸਮੇਂ 'ਚ manrega ਸਕੀਮ ਲੰਬੇ ਸਮੇਂ ਤੱਕ ਚੱਲ ਸਕੇ ਇਹਦੇ ਲਈ ਵੀ ਹੋਰ ਤਿੱਖਾ ਸੰਘਰਸ਼ ਕਰਾਂਗੇ। ਧੰਨਵਾਦ।